ਦੌਰ ਜਿਹੜਾ ਸਟਾਰਟ ਹੋਣ ਵਾਲਾ ਹੈ ਅੱਗੇ ਅੱਗੇ, ਵਿਆਹ ਵੀ ਹੋ ਜਾਣਾ ਹੈ ਵੀਰੇ ਦਾ।
ਹਾਂਜੀ ਹਾਂਜੀ ਹਾਂਜੀ, ਬਹੁਤ ਪਿਆਰੀ ਹੈ ਮੇਰੀ ਨੂੰਹ, ਬਹੁਤ ਪਿਆਰੀ ਹੈ।
ਤੇ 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 ਚਲੋ ਸੱਸਾਂ ਨੂੰ, ਮਾਵਾਂ ਨੂੰ, ਨੂੰਹਾਂ ਤਾਂ ਪਿਆਰੀ ਹੁੰਦੀਆਂ ਨਾ ਆਪਣੀਆਂ, ਕਿਉਂਕਿ ਤੁਹਾਡੇ ਘਰ ਬੜੇ ਟਾਈਮ ਬਾਅਦ ਇੱਕ ਬਹੁਤ ਵੱਡੀ ਖੁਸ਼ੀ ਵਾਲਾ ਮਾਹੌਲ ਬਣਨਾ ਹੈ ਹੁਣ।
ਹਾਂਜੀ। ਹਾਂਜੀ ਹਾਂਜੀ ਹਾਂ।
ਅਤੇ ਉਹਦੇ ਬਾਰੇ ਕੁਛ ਚੀਜ਼ਾਂ ਸੋਚੀਆਂ ਹੋਈਆਂ ਅੱਗੇ ਕਿ ਕਿਵੇਂ ਉਹਨਾਂ ਨੂੰ ਪ੍ਰੇਰਿਤ ਕਰਨਾ ਹੈ, ਕਿਵੇਂ ਇਹਨਾਂ ਨੂੰ ਮਿਲਾ ਕੇ ਰੱਖਣਾ ਹੈ, ਕੁਛ ਚੀਜ਼ਾਂ ਆਪਾਂ ਦੱਸ ਦਈਏ ਇਹ ਗੱਲਾਂ ਬਾਰੇ ਵੀ।
ਕੋਈ ਗੱਲ ਨਹੀਂ, ਦੱਸ ਦਿੰਦੇ।
ਹਾਂਜੀ, ਦੱਸੋ।
ਕਿਵੇਂ ਵੀ ਬੱਚਿਆਂ ਨੂੰ ਕਿਵੇਂ ਰੱਖਣਾ?
ਇੱਕ ਮਾਂ, ਸੱਸ ਨੂੰ ਇੱਕ ਨੂੰਹ ਨਾਲ ਕਿਵੇਂ ਰਹਿਣਾ ਚਾਹੀਦਾ ਹੈ ਤਾਂ ਕਿ ਉਹ ਇੱਕ ਖੁਸ਼ਹਾਲ ਜ਼ਿੰਦਗੀ ਜੀ ਸਕੇ?
ਦੇਖੋ ਇੱਕ ਮੈਂ ਪਹਿਲੀ ਗੱਲ ਤਾਂ ਇਹ ਹੈ, ਚਾਹੇ ਮੈਂ ਚਾਹੇ ਕੋਈ ਹੋਰ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਬੈਠ ਕੇ ਅਗਰ ਤੁਹਾਨੂੰ ਕੋਈ ਵੀ ਕੁਛ ਕਹਿੰਦਾ, ਜਾਂ ਮੈਨੂੰ ਕਹਿੰਦਾ ਜਾਂ ਅਗਲੇ ਨੂੰ ਕਹਿੰਦਾ, ਤਾਂ ਉਹਨੂੰ ਬੈਠ ਕੇ ਇੱਕ ਦੂਜੇ ਦੇ ਨਾਲ ਗੱਲ ਕਰੋ ਵੀ ਮੈਨੂੰ ਆਹ ਗੱਲ ਤੁਹਾਡੀ ਚੰਗੀ ਲੱਗੀ, ਆਹ ਗੱਲ ਨਹੀਂ ਲੱਗੀ।
ਹਾਂਜੀ। ਹੂੰ।
ਉਹਨੂੰ ਸੁਲਝਾਓ, ਆਪਣੇ ਘਰ 'ਚ ਹੀ ਸੁਲਝਾਓ, ਚਾਹੇ ਮੈਂ ਚਾਹੇ ਕੋਈ ਹੋਰ।
ਹੂੰ।